ਇਹ ਨਾ ਜੋ ਤੁਸੀਂ ਦੇਖਦੇ ਹੋ ਜੀ ਉਹਦੇ ਰਿਐਕਟਰ ਕਰਾਂਗੇ ਰੋਮਰ ਨੇ ਜੋ ਹਮੇਸ਼ਾ ਵਧੀਆ ਹੀ ਰਿਹਾ ਹਰੇ ਕਣਕੂ ਉਹਦੇ ਵਿੱਚ ਤੇ ਕੱਢਣੀ ਹੈ ਇਹ ਹੋਈ ਨਾ ਐਮਪੀ ਡਰਾਈਵਰ ਇਹ ਐਮਪੀ ਡਰਾਈਵਰ ਲੱਗਦਾ ਇੰਡੀਆ ਦੇ ਵਿੱਚ ਬਲੌਗ ਹੋ ਕੇ ਮੈਂ ਤੁਹਾਨੂੰ ਕੁਝ ਬਾਤਾਂ ਓਕੇ ਹਲੋ ਅਰਜੁਨ ਅਰੇ ਯਾਰ ਆਈ ਡੋਨਟ ਅੰਡਰਸਟੈਂਡ ਵਾਟ ਹੀ ਸੇ ਨੈਕਸਟ ਵੀ ਦੇਖ ਲਓ ਸਾਰੇ ਪੁੱਤਾਂ ਦੇ ਪਿਆਰ ਹੁੰਦੇ ਨੇ ਭਾਈ ਦੀ ਬਰਾਤ ਹੁੰਦੀ ਹੈ ਹੈਲੋ ਲਓ ਜੀ ਆਹ ਦੇਖ ਲਓ ਮੈਂ ਫਰੀ ਨੂੰ ਦੇ ਸਾਹਮਣੇ ਲੇਟੇਪੈਂਦਾ ਪਏਗਾ ਨਾ ਅੱਛਾ ਹੀ ਉੱਪਰ ਪਣੀ ਸੁਪਰਸਟਾਰ ਉੱਪਰ ਦਾਦਾ ਜੀ ਦੇਖ ਲਈ ਦਾਦਾ ਜੀ ਵੀ ਕਨਫਿਊਜ਼ ਹੋ ਜਾਣਗੇ ਇਹਨਾਂ ਵਾਸਤੇ ਆਹ ਜੀ ਜਿਵੇਂ ਤੁਹਾਨੂੰ ਮਿਲਦੇ ਆਪ ਲੋਕ ਇੱਥੇ ਹੀ ਵਰਣਾਲੇ ਦੇ ਵਿੱਚ ਖੜੇ ਨਾ ਪ੍ਰੇਪੇਅਰ ਪ੍ਰਮੋਸ਼ਨ ਵਾਲਾ ਨਹੀਂ ਕੋ ਬੇਟਾ ਜੀ ਤੂੰ ਸੁਣਦਾ ਸੀ ਕੋਈ ਹੋਰ ਹੀ ਉੱਤੇ ਖੜਾ ਹੈ ਇਹ ਬੋਲੋ ਉਹ ਕੋਈ ਕਲੀਅਰ ਤੇ ਦਕਾਰ ਰਹੇਗੀ ਇਹ ਦੇ ਵੀਰ ਉਹ ਹੱਥ ਲਈ ਕਰਨਾ ਆਪਣਾ ਰਿਐਕਸ਼ਨ ਦੂਜੇ ਦਾ ਜਗ ਜਗ ਮੋਜ ਤੇ ਉਠਾ ਸਵਾਹ ਹੁਣ ਕੀ ਕਹੀਏ ਜੇ ਕਹਿੰਦਾ ਬੀਜੇ ਕੀ ਹਾਰ ਗਿਆ ਤਾਂ ਦੇਸ਼ ਦਾ ਕੀ ਹੋਊਗਾ ਇਹ ਪੜਾਈ ਹੋਊਗਾ ਭਈ ਜੇ ਜੇ ਹਾਰ ਗਿਆ ਤਾਂ ਪੜਾਈਆ ਖਲਾਕ ਕਰੋ ਅਜੂ ਦੇ ਕਮੈਂਟਰੀ ਸੈਕਸ਼ਨ ਚ ਜਾਨੇ ਹਨ ਕਹਨਾ ਇੱਕ ਵਾਰ ਮੋਦੀ ਮੇਰੀ ਸਟੋਰੀ ਚੱਕ ਕਰੋ ਸੋਰੀ ਪਾਡੋ ਪਾਡੋ ਨਾਲ ਲਾਏ ਐਜੂਕੇਟਡ ਐਨ ਕਹਿੰਦਾ ਰੀਅਲ ਮੰਦਾ ਹੋਊਗਾ ਨਾ ਉਹ ਐਜੂਕੇਟਡ ਹੀ ਐ ਬਰੋ ਕਿ ਅੰਧਵਕਤ ਨਹੀਂ ਇਹ ਥੋੜੀ ਪੂਰਾ ਅੰਧਵਕਤ ਨਹੀਂ ਅੰਧਵਕਤ ਨਹੀਂ ਆਉਂਦਾ ਕਿ ਸੌ ਲੈ ਗੋਡ ਆਈ ਏ ਮੈਨ ਇਹ ਰ ਇਹ ਰੋਣਾ ਵਾਲੀ ਤਾਂ ਵੀ ਗੱਲ ਨਹੀਂ ਸੀ ਉਸ ਤੋਂ ਪਤਾ ਚੱਲਿਆ ਕਿ ਭਾਰਤ ਦੇ ಗ್ರಾਮੇਂ ਦੇ ਇਲਾਕਿਆਂ ਦੇ 8 ਤੋਂ 12 ਕਲਾਸਾਂ ਵਿੱਚ ਪੜ੍ਹਨੇ ਵਾਲੇ 1/4 ছাত্র ਸਖਸ਼ਾ ਲੋਕੀ ਕਿਤਾਬੇ ਵੀ ਇੱਕ ਸੇ ਫੜਨੇ ਪਾਤੇ ਮੇਰੀ ਬਾਤ ਆ ਜਾ ਸਹੀ ਹੈ ਸਹੀ ਗੱਲ ਹੈ ਇਹਦਾ ਪੁਆਇੰਟ ਹੈ ਇਹਦਾ ਪੁਆਇੰਟ ਹੈ ਕੀ ਹੈ ਇਹ ਨਹੀਂ ਬੱਚੇ ਸਹੀ ਗੱਲ ਗੋਦੀ ਮੀਡੀਆ ਵਾਲੇ ਨੇ ਕਈ ਵਾਰ ਇਹ ਬੰਦਾ ਸੱਚ ਬੋਲ ਜਾਂਦਾ ਹੈ ਕਈ ਵਾਰ ਇਹਨੂੰ ਬੋਲ ਜਾਂਦਾ ਵੀ ਉਹ ਮੈਸੇ ਘਾਦੇ ਹੋਏ ਤੇ ਵੀਰੇ ਪਹਿਲਾ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਕੂਲ ਫੇਲ ਨਹੀਂ ਕਰ ਸਕਦੇ ਫੇਲ ਤਾਂ ਨਹੀਂ ਕਰ ਸਕਦੇ ਕਿਉਂਕਿ ਸਕੂਲ ਦਾ ਨਾਮ ਖਰਾਬ ਹੋ ਜਾਊਗਾ ਜੀ ਜੇ ਸਕੂਲ ਕੋਈ ਦੋ ਜਣੇ ਫੇਲ ਕਰ ਦੇਣੇ ਨਹੀਂ ਆ ਕੀ ਕਰਦੇ ਨੇ ਐਨਡੀਆ ਵਰਸਸ ਵਾਕਿਤਾ ਇਹ ਤਾਂ ਗਲਤੀ ਆ ਲੱਗ ਰਿਹਾ ਅੱਗੇ ਕਰਦੇ ਨੇ ਉਹ ਇਹਨੂੰ ਸਕਿਪ ਕਰ ਦਿੰਨੇ ਜੀ ਥੋੜਾ ਪੋਲੀਟੀਕਲ ਹੋ ਜਾਏ ਨਾ ਥੋੜਾ ਸਾ ਸਹੀ ਹੈ ਯਾਰ ਇੱਕ ਰੀ ਮਾਂ ਨੂੰ ਪ੍ਰਾਊਡ ਹੋਈ ਜਾਂਦਾ ਉਹ பசوں ਨੂੰ ਵੀਡੀਓ ਵਧੀਆ ਲੱਗੀ ਹੋਣਾ ਰਿਐਕਸ਼ਨ ਵਾਲੀ ਇਹ ਸਾਡੇ ਰੈਂਡਮ ਰਿਐਕਸ਼ਨ ਸੀ ਵੀਡੀਓ ਨੂੰ ਲਾਈਕ ਕਰ ਦਿਓ ਸਬਸਕ੍ਰਾਈਬ ਕਰ ਦਿਓ ਤੇ ਤੇ ਬੈਲ ਆਈਕਨ ਜਰੂਰ ਦਬਾ ਦਿਓ ਅਗਲੀ ਵੀਡੀਓ ਲਈ ਧੰਨਵਾਦ ਕਰਨ